ਹੈਲੋ, ਹਾਂ, ਕਿੰਨਾ ਚਾਹੀਦਾ? ਉਹ ਤੂੰ ਆ ਜਾ, ਉੱਥੇ ਹੀ ਬੈਠਾ ਅੱਡੇ ਤੇ ਹੀ ਆ ਮੈਂ। ਨਾਲੇ ਮੇਰੀ ਗੱਲ ਸੁਣ ਲਾ, ਪੈਸੇ ਪੂਰੇ ਲੈ ਕੇ ਆਈ। ਹੋਰ ਮੈਂ ਪਹਿਲਾਂ ਕਹਿ ਦਵੇਂ ਬਾਈ ਕੋਈ ਗੱਲ ਨਹੀਂ, ਬਾਅਦ ਚ ਦੇ ਜੂੰਗਾ। ਆਹ ਕੰਮ ਦੇ ਤਾਂ ਨਜ਼ਾਰੇ ਆ, ਐਵੇਂ ਹੀ ਦੋ ਸਾਲ ਮਿੱਟੀ ਨਾਲ ਮਿੱਟੀ ਹੁੰਦੇ ਰਹੇ। ਬੁੱਲੇ ਲੁੱਟੀ ਦੇ ਆ ਹੁਣ। ਉਹ ਕੀ ਗੱਲ ਪਤੰਦਰਾ, ਤੁਰਿਆ ਹੀ ਹੋਣਾ?
ਬਾਈ ਕੀ ਕਰਾਂ ਹੁਣ, ਤੁਰ ਕੇ ਹੀ ਆਉਣਾ ਪੈਣਾ। ਬਾਈ ਝੂਟਾ ਲਵਾ ਯਾਰ ਪਹਿਲਾਂ।
ਅੱਲਾ ਫੜ ਯਾਰ।
ਬਾਈ ਆਹ ਤਾਂ ਵੱਧ ਗਈ।
ਉਹ ਯਾਰ ਕਰੀ ਕੀ ਜਾਂਦਾ ਯਾਰ ਤੂੰ?
ਬਾਈ ਯਾਰ ਸਰੀਰ ਬਹੁਤ ਟੁੱਟੀ ਜਾਂਦਾ ਯਾਰ।
ਸਰੀਰ ਤੇਰਾ ਖੜਾ ਕਰ ਦਿੰਦੇ ਆ। ਮਾਇਆ ਲੈ ਕੇ ਆਇਆ?
ਬਾਈ ਪਹਿਲਾਂ ਸਮਾਨ ਹੈਗਾ?
ਸਮਾਨ ਤਾਂ ਹੈਗਾ ਵਾ, ਪੈਸੇ?
ਪੈਸੇ ਹੈਗੇ ਆ ਬਾਈ।
ਉਹ ਫੇਰ ਪਤੰਦਰਾ ਜੇਬ 'ਚ ਹੀ ਰੱਖਣੇ ਆ, ਫੜਾ ਇੱਧਰ। ਉਹ ਇਹਦਾ ਦੋ ਹਜ਼ਾਰ ਹੀ ਆ, ਨਾਲੇ ਤੇਰੇ ਪਿਛਲੇ ਵੀ ਰਹਿੰਦੇ ਯਾਰ।
ਬਾਈ ਬਾਈ ਕੂਲਰ ਵੇਚ ਕੇ ਆਇਆ, ਉਹਨਾਂ ਸਾਲਿਆਂ ਨੇ ਇੰਨੇ ਹੀ ਦਿੱਤੇ ਆ।
ਉਹ ਪੱਟੂਆ ਕੂਲਰ ਦਾ ਵੇਚਣਾ ਸੀਗਾ, ਫਰਿੱਜ ਵੇਚਦਾ ਸੀਗਾ ਤੇ ਚਾਰ ਰੁਪਏ ਵੱਧ ਆ ਜਾਂਦੇ।
ਬਾਈ ਘਰੇ ਠੰਡਾ ਪਾਣੀ ਪੀਣਾ, ਗਰਮੀ ਬਹੁਤ ਆ।
ਉਹ ਚੱਲ ਠੀਕ ਆ, ਤੂੰ ਠੰਡਾ ਪਾਣੀ ਪੀ ਆਪਦਾ।
ਬਾਈ ਇਸ ਵਾਰ ਕਰਦੇ ਯਾਰ।
ਤੇਰੇ ਅੱਗੇ ਬੰਦਿਆਂ ਨੇ ਮਾਰ ਲਿਆ। ਫੜ।
ਬਾਈ ਇਸ ਵਾਰ ਸਮਾਨ ਦੇ ਦੇ, ਅਗਲੀ ਵਾਰ ਤੈਨੂੰ ਮੋਟੀ ਦੀ ਚੱਕ ਜਾ। ਧੰਨਵਾਦ ਵੀਰੇ।
ਚੱਲ ਠੀਕ ਆ, ਜਾ ਹੁਣ।
ਚੰਗਾ ਹੁਣ ਤਾਂ ਦੋ ਦਿਨਾਂ ਦਾ ਜੁਗਾੜ ਬਣ ਗਿਆ, ਜਦੋਂ ਤੋੜ ਲੱਗੀ ਫੇਰ ਦੇਖਾਂਗੇ, ਕੋਈ ਸਮਾਨ ਚੱਕ ਕੇ ਵੇਚ ਦਾਂਗੇ।
ਵਾਹਿਗੁਰੂ ਭਲੀ ਕਰੀ ਸਭ ਦੀ। ਮੌਸਮ ਅੱਜ ਠੀਕ ਆ। ਖੇਤ 'ਚ ਵੀ ਗੇੜਾ ਮਾਰ ਕੇ ਆਉਣਾ ਸੀਗਾ, ਜੇ ਜੱਸ ਪੁੱਤ ਆ ਜਾਂਦਾ। ਚਲੇ ਚੱਲਦੇ ਫਿਰ ਆਪਾਂ।
ਕੌਣ ਆ ਬਈ?
ਬਾਪੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਬਾਪੂ ਪੈਰੀ ਪੈਣਾ।
ਉਹ ਜਿਉਂਦਾ ਰਹਿ ਪੁੱਤ।
ਠੀਕ ਹੋ ਬਾਪੂ?
ਹਾਂ ਜਿਉਂਦਾ।
ਬਾਪੂ ਜੱਸ ਕਿੱਥੇ ਅੱਜ ਕੱਲ?
ਜੱਸ ਤਾਂ ਗਰਾਊਂਡ 'ਚ ਗਿਆ ਹੈ ਵਾ।
ਗਰਾਊਂਡ 'ਚ ਬਾਪੂ?
ਹਾਂ ਹਾਂ।
ਗਰਾਊਂਡ 'ਚ ਤਾਂ ਆਉਂਦਾ ਨਹੀਂ ਉਹ, ਨਾ ਕੱਲ ਆਇਆ ਨਾ ਪਰਸੋਂ ਬਾਪੂ।
ਉਹ ਤਾਂ ਰੋਜ਼ ਕਹਿ ਕੇ ਜਾਂਦਾ ਵੀ ਮੈਂ ਗਰਾਊਂਡ ਚੱਲਿਆ ਵਾਂ।
ਨਹੀਂ ਬਾਪੂ, ਗਰਾਊਂਡ 'ਚ ਨਹੀਂ ਆਇਆ ਉਹ, ਪਤਾ ਨਹੀਂ ਕੀ ਹੋ ਗਿਆ ਉਹਨੂੰ। ਗਰਾਊਂਡ 'ਚ ਤਾਂ ਮੈਨੂੰ ਦਿਖਿਆ ਨਹੀਂ, ਪਰ ਚੁੱਪ ਚੁੱਪ ਜਿਹਾ ਰਹਿੰਦਾ, ਇੱਕ ਦੋ ਵਾਰ ਮਿਲਿਆ ਮੈਨੂੰ।
ਚੁੱਪ ਚੁੱਪ ਤਾਂ ਮੈਂ ਵੀ ਦੇਖਿਆ ਪੁੱਤ, ਉਹ ਚੁੱਪ ਚੁੱਪ ਰਹਿਣ ਲੱਗ ਗਿਆ।
ਚਲੋ ਬਾਕੀ ਦੇਖ ਲਓ ਬਾਪੂ, ਮੈਂ ਜਾਣਾ ਜੀ, ਮੈਂ ਕੰਮ ਜਾਣਾ ਮੈਂ। ਠੀਕ ਹੈ ਬਾਪੂ ਜੀ।
ਚਲੋ ਠੀਕ ਆ ਪੁੱਤ। ਇਹ ਵੀ ਕਹਿੰਦਾ ਵੀ ਚੁੱਪ ਚੁੱਪ ਰਹਿ ਗਿਆ। ਮੈਂ ਵੀ ਦੇਖਿਆ ਉਹ ਰੌਣਕ ਹੈ ਨਹੀਂ ਉਹਦੇ ਚਿਹਰੇ ਤੇ। ਗੱਲ ਕੀ ਆ? ਕਿਤੇ ਗਲਤ ਰਾਹ ਤਾਂ ਨਹੀਂ ਪੈ ਗਿਆ ਹੈਗਾ? ਮੈਂ ਸਾਹਿਲ ਕੋਲ ਵੀ ਜਾ ਕੇ ਆਉਣਾ, ਉਹਦਾ ਬਾਪੂ ਵੀ ਬਿਮਾਰ ਸੀ, ਸ਼ਾਇਦ ਉੱਧਰ ਨਾ ਗਿਆ ਹੋਵੇ ਜੱਸ। ਮੈਂ ਸਾਹਿਲ ਕੋਲ ਵੀ ਜਾ ਕੇ ਆਉਣਾ। ਜੱਸ ਪੁੱਤ ਕਿੱਥੇ ਸੀਗਾ ਤੂੰ? ਜੱਸ ਪੁੱਤ ਤੈਨੂੰ ਕੀ ਹੋ ਗਿਆ? ਇਹ ਨਹੀਂ ਕੀ ਹੋ ਗਿਆ ਪੁੱਤ? ਪੁੱਤ ਇਹ ਕੀ ਕਰਦਾ ਮੈਂ? ਇਹ ਕਿੱਥੇ ਲੈ ਕੇ ਚੱਲੇ ਆ? ਓਏ ਇਹੀ ਤਾਂ ਮੈਂ ਜੋੜੇ ਸੀਗੇ ਪੁੱਤ, ਮੈਂ ਰਾਸ਼ਨ ਪਾਣੀ ਲੈ ਕੇ ਆਉਣਾ ਸੀ। ਉਹ ਤੂੰ ਕੜਾ ਵੀ ਲੈ ਚੱਲਿਆ। ਉਹ ਪੁੱਤ ਲੱਗਦਾ ਮੇਰਾ ਪੁੱਤ ਗਲਤ ਸੰਗਤ 'ਚ ਪੈ ਗਿਆ। ਚੱਲ ਆਉਣ ਦੇ ਵਾਪਸ ਵੀ ਦੇਖਦਾ ਮੈਂ।
ਉਹ ਸਾਲਾ ਫੇਰ ਆਉਂਦਾ ਅੱਜ, ਤੀਏ ਦਿਨ ਨੂੰ ਬਨ ਗਿਰੀ ਜਾਂਦਾ।
ਬਾਈ ਸਤਿ ਸ੍ਰੀ ਅਕਾਲ।
ਹੂੰ।
ਬਾਈ ਸਮਾਨ ਲੈਣਾ ਸੀ।
ਹੁਣ ਅੱਜ ਕੀ ਵੇਚ ਗਏ ਆ?
ਬਾਈ ਬਾਪੂ ਦਾ ਸੋਨੇ ਦਾ ਕੜਾ ਵੇਚਤਾ ਬਾਈ। ਤੂੰ ਕਹਿੰਦਾ ਸੀ ਨਾ ਮੋਟੀ ਰਕਮ ਲੈ ਕੇ ਆ, ਆ ਦੇ ਬਾਈ ਮੋਟੀ ਰਕਮ।
ਪਹਿਲਾਂ ਵਾਲੇ ਵੀ ਪੂਰੇ ਇਹ ਵਿੱਚ?
ਹਾਂ ਬਾਈ ਪਹਿਲਾਂ ਵਾਲੇ ਪੂਰੇ ਪੂਰੇ ਆ ਬਾਈ।
ਦੇਖ ਲਾ।
ਹਾਂ ਬਾਈ ਸਾਰੇ ਪੂਰੇ ਆ ਬਾਈ, ਸਮਾਨ ਵਧੀਆ ਹੋਊ।
ਘੱਟ ਹੀ ਲਈ, ਪੂਰਾ ਪਿਓਰ ਸਮਾਨ ਆ ਇਹ, ਉਹ ਨਾ ਸਾਲਾ ਟਪਕ ਜੀ। ਚੱਲ ਚੱਲ ਨਿਕਲ ਜਾਣ ਇੱਥੋਂ।
ਠੀਕ ਆ ਬਾਈ।
ਚੱਲ।
ਹੈਲੋ, ਹਾਂ ਹਾਂ ਬਾਈ, ਉਹ ਕੰਮ ਆਪਣਾ ਜੋਰਾਂ ਤੇ ਚੱਲੀ ਜਾਂਦਾ ਵਾ, ਬਸ ਤੂੰ ਸਮਾਨ ਹੋਰ ਭੇਜ ਦੇ। ਹਾਂ ਹਾਂ, ਐਵੇਂ ਪਹਿਲਾਂ ਤਾਂ ਮਿੱਟੀ ਨਾਲ ਮਿੱਟੀ ਹੁੰਦੇ ਰਹੇ ਆ, ਹੁਣ ਤਾਂ ਨਜ਼ਾਰੇ ਆ ਪੂਰੇ ਫੁੱਲ। ਠੀਕ ਆ ਠੀਕ ਆ, ਮੈਂ ਉੱਥੇ ਅੱਡੇ ਤੇ ਹੀ ਆ, ਭੇਜ ਦੀ ਭੇਜ ਦੀ। ਹੁਣ ਆਉਣਗੇ ਨਜ਼ਾਰੇ।
ਜੀ ਪੁੱਤ, ਜੱਸ ਉਹ ਗੱਟੂ ਨਹੀਂ ਹੈਗਾ ਬਦਮਾਸ਼ ਸਮੈਕੀ ਆ, ਉਹਦੇ ਧੱਕੇ ਚੜ ਗਿਆ।
ਹੈਗਾ। ਹੂੰ ਹੂੰ।
ਇੱਕ ਦਿਨ ਤਾਂ ਹੱਦ ਹੀ ਹੋ ਗਈ, ਇੰਨਾ ਕੁ ਨਸ਼ੇ ਟੱਲੀ ਹੋ ਸੀਗਾ, ਆ ਕੇ ਇੱਥੇ ਡਿੱਗ ਪਿਆ। ਮੈਂ ਚੱਕ ਕੇ ਫਿਰ ਅੰਦਰ ਪਾ ਕੇ ਉਹਨੂੰ ਸੰਗਲ ਨਾਲ ਬੰਨਤਾ। ਓ ਪੁੱਤ, ਓ ਪੁੱਤ, ਓ ਪੁੱਤ, ਉਹ ਤੈਨੂੰ ਕੀ ਹੋ ਗਿਆ?
ਜੱਸੇ, ਜੱਸੀ।
ਉਹ ਪੁੱਤਾ ਤੂੰ ਇਹ ਕੀ ਕਰ ਲਿਆ ਓਏ? ਪੁੱਤਾ ਤੂੰ ਹੀ ਮੇਰਾ ਸਹਾਰਾ ਸੀ ਇਸ ਉਮਰ 'ਚ, ਉਹ ਤੂੰ ਇਹ ਪੁੱਤਾ ਇਹ ਕਰ ਕੀ ਲਿਆ ਵਾ? ਹੁਣ ਮੈਂ ਕਿਹਦੇ ਸਹਾਰੇ ਜੀਊਂਗਾ ਪੁੱਤ? ਉਹ ਪੁੱਤਾ, ਉਹ ਖਾ ਗਈ ਦੁਨੀਆ ਨਸ਼ੇ ਨੂੰ ਓਏ। ਉਹ ਪੁੱਤ, ਮੇਰੇ ਕੀਤੇ ਕਰਮ ਮੇਰੇ ਅੱਗੇ ਆ ਗਏ, ਉਹ ਮੈਂ ਹੁਣ ਕੀ ਕਰਾਂ, ਮੈਨੂੰ ਦੱਸ ਤੇ ਦੇ। ਉਹ ਪੁੱਤ ਜੱਸ, ਓਏ ਉੱਠ ਖੜ, ਓ ਜੱਸ, ਓ ਪੁੱਤ ਬਣ ਕੇ ਉੱਠ ਖੜ। ਕਿਹਦੇ